ਸੁਰਤ ਵਿੱਚ ਜਿਹੜੀ ਨਾਮ ਵਾਲੀ ਖੇਡ ਚੱਲਦੀ ਪਈ ਸੀ ਉਹਨੂੰ ਬਾਹਰ ਦੇ ਪਦਾਰਥਾਂ ਨੇ ਇੰਨਾ ਪ੍ਰਭਾਵਿਤ ਕੀਤਾ ਕਿ ਗੁਰਮੁਖੋ ਪਹਿਲਾ ਸਟੈਪ ਸਾਡੀ ਜ਼ਿੰਦਗੀ ਤੇ ਸੁਰਤ ਤੇ ਜਿਹੜਾ ਮਾਇਆ ਨੇ ਅਟੈਕ ਕੀਤਾ ਉਹ ਭੁੱਲਾਂ ਦਾ ਕੀਤਾ ਭੁੱਲ ਗਿਆ ਫਿਰ ਸੁਣਿਓ ਪਾਠ ਪੂਰਾ ਕਰ ਲਿਆ ਪਰ ਅੰਦਰ ਇਹਨੂੰ ਥੋੜਾ ਜਿਹਾ یوں ਕਹਿ ਲਓ ਇਹ ਮੈਂ ਇਹ ਤਰਕ ਚ ਨਹੀਂ ਕਹਿੰਦਾ ਵੀ ਆਪਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ ਜੇ ਅੰਦਰ ਜੇ ਮਨ ਨਹੀਂ ਟਿਕਦਾ ਛੱਡ ਦਿਓ ਬਿਲਕੁਲ ਨਹੀਂ ਛੱਡਣਾ ਚਾਹੀਦਾ ਮੈਂ ਇੱਕ ਵਾਰ ਅਰਜ਼ ਕੀਤੀ ਸੀ ਮਹਾਰਾਜ ਜੀ ਕੋਲ ਗੁਰੂ ਨਾਨਕ ਸਾਹਿਬ ਦੀ ਸਿੱਖਾਂ ਦੀ ਭਗਤ ਮਾਲ ਜੀ ਉਸੇ ਵਿੱਚ ਮਹਾਰਾਜ ਦੇ ਚਰਨਾਂ 'ਚ ਦੋ ਸਿੱਖ ਆਏ ਪ੍ਰੀਤੀਮਲ ਸੈਗਲ ਤੇ ਰਾਮਾ ਡਿੱਡੀ ਇਹ ਸਿੱਖਾਂ ਦੇ ਨਾਂ ਨੇ ਉਹਨਾਂ ਕਹਿਆ ਮਹਾਰਾਜ ਜੀ ਵੀ ਇਹ ਜਦੋਂ ਚੰਗੇ ਭਲੇ ਤੁਰਨੇ ਫਿਰਨੇ ਆ ਤੇ ਮੈਂ ਸੋਚਣਾ ਕਿ ਗੁਰੂ ਗ੍ਰੰਥ ਸਾਹਿਬ ਦੇ ਸੀ ਪ੍ਰਕਾਸ਼ ਵੀ ਸਤਾਪਦੀਆਂ ਮਨਾਲੀਆਂ ਗੁਰਗੱਦੀ ਦੀਆਂ ਮਨਾਲੀਆਂ ਗੁਰੂ ਨਾਨਕ ਸਾਹਿਬ ਦੀ 550 ਸਾਲਾ ਮਨਾ ਰਹੇ ਆ ਪਰ ਯਾਦ ਰੱਖਿਓ ਜਿਹੜੀ ਪ੍ਰੋਬਲਮ ਆਇਤੋਂ 550 ਸਾਲ ਬੰਦੇ ਦੇ ਅੰਦਰ ਦੀ ਸੀ ਨਾ ਜਿੰਨੀ ਮਰਜੀ ਸਾਇੰਸ ਤਰੱਕੀ ਕੀਤੇ ਅੰਦਰ ਦੀ ਬਿਮਾਰੀ ਆ ਜੋਤੀ ਖਲੋਤੀ ਹੋਈ ਅੰਦਰ ਦੀ ਹੋਂਏ ਤਰਖਾਂਗੇ ਤਾਂ ਪਹਿਲੀਆਂ ਗੱਲਾਂ ਸੰਜੀ ਨਹੀਂ ਮਨ ਉਥੇ ਟਿਕਿਆ ਹੋਇਆ ਮਨ ਦੀ ਗੰਦਗੀ ਉਹੀ ਹੈ ਨਾਮ ਦੀ ਖੇੜਾ ਵੀ ਹੋ ਗਈ ਉਹਨਾਂ ਕਹਿਆ ਮਹਾਰਾਜ ਇਹ ਕਰੀਏ ਕਿ ਮਨ ਨਹੀਂ ਟਿਕਦਾ ਜਿਵੇਂ ਆਪਾਂ ਕਈ ਵਾਰੀ ਬੜਾ ਸੌਖਾ ਲੋਕੀ ਪਹਿਲਾਂ ਹੀ ਭਜਨ ਨੂੰ ਤਿਆਰ ਨਹੀਂ ਜੀ ਹੁਣ ਕਹਿ ਦੋ ਨਾ ਜਿਆ ਇੰਨੇ ਸਾਲ ਹੋ ਗਏ ਨਿਤਨੇਮ ਕਰਦੇ ਆ ਕੀ ਖਟਿਆ ਲੋਕੋ ਅਗਲੇ ਸਵੇਰੀ ਕਹਿਣਗੇ ਬਾਬਾ ਜੀ ਨਿਕਿਤ ਦਾ ਗੁਟਕਾ ਬੰਦ ਕਰੂ ਕੀ ਖਟਿਆ ਨਹੀਂ ਉੱਥੇ ਮਹਾਰਾਜ ਨੂੰ ਕਹਿੰਦੇ ਨੇ ਮਹਾਰਾਜ ਜਦੋਂ ਅਸੀਂ ਜਪਣੇ ਆ ਜਦੋਂ ਅਸੀਂ ਬਾਣੀ ਪੜ੍ਹਨੇ ਆ ਸੰਗਤ ਚ ਬੈੰਨੇ ਆ ਅੰਦਰ ਭੁੱਲਦਾ ਹੈ ਮਾਰੇ ਕਿੰਨੇ ਭੁੱਲਣਾ ਤਾਂ ਸ਼ੁਰੂ ਹੁੰਦਾ ਕੋਈ ਦੂਜਾ ਆ ਗਿਆ ਤਾਂ ਯਾਦ ਰੱਖਿਓ ਦੂਜਾ ਆਉਂਦਾ ਤੇ ਪਹਿਲਾ ਭੁੱਲਦਾ ਹੈ ਕਿਸੇ ਹੋਰ ਨੇ ਥਾਲ ਲਹਿ ਲੀਨਾ ਫਿਰ ਜੀ ਕਹਿਣ ਲੱਗੇ ਮਨ ਕੋਈ ਨਹੀਂ ਟਿਕਦਾ ਮਾਰੇ ਕਿ ਕਹਿੰਦੇ ਬਿਮਾਰ ਹੋ ਗਿਆ ਫਿਰ ਫਿਰ ਕੀ ਕੀਤਾ ਤੁਸੀਂ ਕਹਿਣ ਲੱਗੇ ਛੱਡ ਦਿੱਤਾ ਨੀ ਬੜੀ ਖੁਸ਼ੀ ਨਾਲ ਕਹਿੰਦੇ ਤੇ ਮੈਂ ਕਿਹਾ ਮਨ ਲੱਗੇ ਨਾ ਲੱਗੇ ਕੂਕਣਾ ਬੰਦ ਨਾ ਕਰੀ ਤੇਰਾ ਮਨ ਨਹੀਂ ਲੱਗਦਾ ਪਰ ਘਟੂ ਘਟੂ ਦੇਖਦਾ ਤੇ ਪਿਆ ਵਿਚਾਰਾ ਬੇਵਸ ਹੋਇਆ ਫਿਰ ਵੀ ਬੈਠਾ ਰਿਹਾ ਭਗਤ ਹੀ ਨਾਨਕ ਜੇ ਹੋਏਗਾ ਤਾਂ ਖਸਮੇ ਨਾਉ ਨਾ ਜਾਈ ਫਿਰ ਕਹਿੰਦੇ ਮਹਾਰਾ ਛੱਡ ਦਿੱਤਾ ਗੁਰੂ ਸਾਹਿਬ ਕਹਿੰਦੇ ਆ ਸਵਾਰੀ ਕਾਦੀ ਕਰਦੇ ਤੁਸੀਂ ਕਹਿੰਦੇ ਘਰ ਘੋੜੇ ਰੱਖਿਆ ਜੀ ਮਹਾਰਾ ਦੇਖੋ ਉਹਨਾਂ ਦੀ ਗੱਲ ਹੀ ਕਹਿੰਦੇ ਕਹਿੰਦੇ ਘੋੜਾ ਜਦੋਂ ਬਿਮਾਰ ਹੁੰਦਾ ਫਿਰ ਕੀ ਕਰਦੇ ਕਹਿੰਦੇ ਮਹਾਰਾ ਜੀ ਮਸਾਲਾ ਦਈਦਾ ਗੁਰੂ ਸਾਹਿਬ ਕਹਿੰਦੇ ਮਸਾਲਾ ਆਪਣੇ ਆਪ ਲੈ ਲੀਂਦਾ ਕਹਿੰਦੇ ਨਹੀਂ ਜੀ ਕਹਿੰਦੇ ਜਦੋਂ ਘੋੜੇ ਨੂੰ ਬਿਮਾਰੀ ਉਹਨੂੰ ਨਹੀਂ ਪਤਾ ਮੈਂ ਬਿਮਾਰ ਖਾਂ ਮਸਾਲਾ ਦਿਓਗੇ ਸਮਝੇਗਾ ਮੇਰਾ ਦੁਸ਼ਮਣ ਖੈ ਜਦੋਂ ਉਹਦਾ ਮੂੰਹ ਖੋਲ ਕੇ ਘੋੜੇ ਦਾ ਤੇ ਮਸਾਲਾ ਦਿੰਦੇ ਹੁੰਦੇ ਸਨ ਜਾਂ ਤਾਂ ਇੱਕ ਹੁੰਦੀ ਸੀ ਜੀ ਆਪਣੀ ਨਾਲ ਹੁੰਦੀ ਸੀ ਲੱਕੜ ਦੀ ਬਾਸ ਦੀ ਨਾਲ ਵੀ ਨਹੀਂ ਨਿਆਣਿਆਂ ਨੂੰ ਪਤਾ ਹੁੰਣਾ ਇੰਜੈਕਸ਼ਨ ਥੋੜਾ ਆਂਦੇ ਸਨ ਉਹ ਬਾਸ ਦੀ ਹੁੰਦੀ ਸੀ ਅੱਜ ਕੱਲ੍ਹ ਲੋਹੇ ਦੀ ਵਰਤਦੇ ਆ ਕੇ ਉਸ ਨਾਲ ਦਾ ਜਿਹੜਾ ਮੂੰਹ ਹੁੰਦਾ ਸੀ ਉਹ ਇਸ ਤਰ੍ਹਾਂ ਕੱਟਿਆ ਹੁੰਦਾ ਜਿਵੇਂ ਕਲਮ ਹੁੰਦੀ ਏ ਤਿਰਸ਼ਾ ਉਹਦੇ ਵਿੱਚ ਪਾਣਾ ਮਸਾਲਾ ਖੋਲ ਕੇ ਫਿਰ ਕਰਨਾ ਕੀ ਕਿ ਘੋੜੇ ਦਾ ਘੋੜੀ ਦੇ ਮੂੰਹ ਨੂੰ ਮੱਜਾਂ ਨੂੰ ਇਸ ਤਰ੍ਹਾਂ ਦਿੰਦੇ ਰੇ ਉਹਦਾ ਮੂੰਹ ਉੱਚਾ ਚੁੱਕ ਕੇ ਮੂੰਹ ਖੋਲ ਕੇ ਵਿੱਚ ਬਾਹ ਪਾ ਕੇ ਨਾ ਚੰਗੀ ਤਰ੍ਹਾਂ ਅਰਕ ਤੱਕ ਉਹ ਨਾਲ ਪਾ ਦੇਣੀ ਤੇ ਨਾਲ ਹੀ ਕਹਿੰਦੇ ਸੀ ਨੇ ਤਾਂ ਕਾਜਾ ਕਰ ਦਿਓ ਕਾਜਾ ਦਾ ਮਤਲਬ ਹੁੰਦਾ ਹੈ ਇਹਦਾ ਮੂੰਹ ਘੁੱਟ ਕੇ ਰੱਸੀ ਨਾਲ ਬੰਨ੍ਹ ਦੇ ਤੇ ਉੱਤਾਂ ਕਰ ਦਿਓ ਥੱਲੇ ਮੂੰਹ ਹੋਵੇਗਾ ਤੇ ਮਸਾਲਾ ਥੱਲੇ ਸੱਤੇਗਾ ਨਾ ਹੁਣ ਮੂੰਹ ਉੱਚਾ ਪਹਿਲਾਂ ਮਸਾਲਾ ਦਿੱਤਾ ਫਿਰ ਉਹਦਾ ਕਾਜਾ ਕੀਤਾ ਕਾਜਾ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਸੀ ਮੂੰਹ ਬੰਨ੍ਹ ਕੇ ਤੇ ਉਹਦੇ ਜਿਹੜੀ ਹੁੰਦੀ ਸੀ ਨਾ ਆਪਣੀ ਜੀ ਕਾਠੀ ਉਹਨੂੰ ਪਿਛਾ ਕਰਿਆਲੇ ਨੂੰ ਖਿੱਚ ਕੇ ਰੱਸੀ ਨਾਲ ਪਿਛਾ ਘੁੱਟ ਕੇ ਨਾ ਬੰਨ੍ਹਦੇ ਮੂੰਹ ਉੱਚਾ ਮਾਰਾ ਜੀ ਕਹਿੰਦੇ ਆ ਮਸਾਲਾ ਘੋੜਾ ਨਹੀਂ ਲੈਂਦਾ ਮੈਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਮੈਂ ਬਿਮਾਰ ਤਾਂ ਪਰ ਸਾਨੂੰ ਪਤਾ ਹੈ ਓਨੀ ਦੇਰ ਤੱਕ ਤੁਸੀਂ ਮੂੰਹ ਚੋਂ ਹੱਥ ਨਹੀਂ ਕੱਢਦੇ ਉਹਦਾ ਮੂੰਹ ਥੱਲੇ ਨਹੀਂ ਕਰਦੇ ਜਿੰਨੀ ਦੇਰ ਤੱਕ ਮਸਾਲਾ ਨਾ ਜਾਏ ਆਖਰ ਘੋੜਾ ਥੱਕ ਕੇ ਮਸਾਲਾ ਲੈ ਲੈਂਦਾ ਹੈ ਕਹਿ ਲੱਗ ਗਈ ਮਨ ਤਾਂ ਘੋੜੇ ਤੋਂ ਵੱਧ ਚੰਚਲੇ ਓਨੀ ਦੇਰ ਤੱਕ ਬਾਣੀ ਨਾ ਛੱਡਿਓ ਜਿੰਨੀ ਦੇਰ ਤੱਕ ਬੰਦਾ ਬਣ ਕੇ ਟਿਕ ਨਾ ਜਾਏ ਆਪਾਂ ਨਹੀਂ ਥਕੜਾ ਘੋੜੇ ਨੂੰ ਥਕਾਂਦਾ ਹੈ ਮੈਂ ਬੇਨਤੀ ਕਰਾਂਗਾ ਕਿ ਭੁੱਲਾ ਕੀ ਹੈ ਭੁੱਲਣਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਦੂਜਾ ਕੋਈ ਆ ਜਾਂਦਾ ਹੈ ਇਹ ਇਹ ਫੈਮਿਲੀ ਚ ਹੈ ਸੱਚ ਇਹ ਵੇ ਜਦੋਂ ਬੱਚੇ ਦਾ ਲਗਾ ਮਾਪਿਆਂ ਨਾਲ ਛੱਡਦਾ ਹੈ ਯਾਦ ਰੱਖਿਓ ਉਹਦੀ ਥਾਂ ਕੋਈ ਹੋਰ ਆ ਚੁੱਕਾ ਹੈ ਸੰਸਾਰ ਜਿਸ ਤਰ੍ਹਾਂ ਹੈ ਮਿੱਤਰ ਨਾਲ ਮਿੱਤਰ ਨਾਤਾ ਤੋੜਦਾ ਕੋਈ ਹੋਰ ਹੁੰਦਾ ਹੈ ਭੂਲਾ ਦਾ ਲਫ਼ਜ਼ੀ ਅਰਥ ਮੈਂ ਬੇਨਤੀ ਕਰਾਂਗਾ ਕਿ ਜਦੋਂ ਸੁਰਤ ਵਿੱਚੋਂ ਉਹ ਭੁੱਲ ਜਾਏ ਜਿਹਨੂੰ ਜ਼ੁਬਾਨ ਨਾਲ ਬੋਲਦੇ ਪਏ ਇਹ ਪਹਿਲਾ ਸਟੈਪ ਹੈ ਅੰਦਰ ਦੀ ਖੁਬਾਰੀ ਦਾ ਭੁੱਲਣਾ ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ ਜੀ ਗੁਰੂ ਸਾਹਿਬ ਨੇ ਦੂਜਾ ਸ਼ਬਦ ਵਰਤਿਆ ਮਤ ਦੇਖ ਭੂਲਾ ਹੁਣ ਕੱਲ ਲੇਖਾਂਗੇ ਤੂੰ ਘਰ ਚੰਗਾ ਦੇ ਦਿੱਤਾ ਇਹ ਇਹ ਤੋ ਕਿ ਚਾਰੇ ਪਦਿਆਂ ਚ ਆਉਣੀ ਹੈ ਤਾਂ ਮੈਂ ਇਸ ਲਈ ਵਿਸ਼ੇਸ਼ ਬੇਨਤੀ ਕਰਨ ਲੱਗਾ ਕਿ ਭੁੱਲਾ ਦਾ ਅਰਥ ਇਹ ਜਦੋਂ ਕੋਈ ਦੂਜਾ ਆ ਗਿਆ ਉਹ ਭੁੱਲ ਗਿਆ ਤੇ ਮਹਾਰਾਜ ਕਹਿੰਦੇ ਆ ਫਿਰ ਜਦੋਂ ਭੁੱਲਣਾ ਸ਼ੁਰੂ ਹੋਇਆ ਜਿਹੜੀ ਨਾਮ ਦੀ ਅੰਦਰ ਚੱਲਦੀ ਪਈ ਸੀ ਬਖਸ਼ਿਸ਼ ਜਾਂ ਰੋਂ ਕੋਹਾ ਕਿ ਉਹਦੇ ਵਿੱਚੋਂ ਇੱਕਦਮ ਵਸਿਮਰਨ ਹੋਣਾ ਸ਼ੁਰੂ ਹੋ ਗਿਆ ਵਸਿਮਰਨ ਦਾ ਇੱਕ ਸਿਮਰਨ ਇੱਕ ਵੀ ਸਿਮਰਨ ਸਿਮਰਨ ਦਾ ਅਰਥ ਯਾਦ ਵਸਿਮਰਨ ਦਾ ਅਰਥ ਸਿਮਰਨ ਦਾ ਚਲਾ ਜਾਣਾ ਭੁੱਲਣਾ ਸ਼ੁਰੂ ਹੋਇਆ ਅੰਦਰ ਵਸਿਮਰਨ ਆ ਗਿਆ ਉਹ ਵਿਸਰ ਗਿਆ ਤੇ ਜਦੋਂ ਫਿਰ 23 ਸਾਲਾਂ ਬਾਅਦ ਹੋਸ਼ ਆਈ ਵੀ ਮੈਂ ਤਾਂ ਸਭ ਕੁਝ ਗਵਾ ਬੈਠਾ ਹੁਣ ਯਤਨ ਕਰਦਾ ਵੀ ਚਿੱਤ ਵਿੱਚ ਦੁਬਾਰਾ ਨਾਮ ਵੜਦਾ ਹੀ ਦੀ ਦਿਆ ਇਹ ਸਤਿਗੁਰੂ ਤੁਸੀਂ ਕਿੰਨੇ ਸੋਹਣੇ ਤਿੰਨ ਸ਼ਬਦ ਵਰਤੇ ਭੁੱਲਾ ਮਿਸਰੇ ਚੇਤਨਾ ਹੈ ਨਾਮ ਸਭ ਤੋਂ ਪਹਿਲਾਂ ਭੁੱਲ ਗਿਆ ਅੰਦਰ ਕਿਸੇ ਦੂਜੇ ਵੱਲ ਦੇਖ ਕੇ ਜਦੋਂ ਭੁੱਲਿਆ ਉਦੋਂ ਫਿਰ ਹੌਸਤਾ-ਹੌਸਤਾ ਉਸ ਨੇ ਆਪਣੀ ਥਾਂ ਸਿਮਰਨ ਵਾਲੀ ਥਾਂ ਲੈ ਲਈ ਪ੍ਰਮਾਤਮਾ ਦਾ ਵਸਿਮਰਨ ਹੋ ਗਿਆ ਪਿਆਰਿਓ ਚਿੱਤ ਵਿੱਚੋਂ ਨਿਕਲ ਗਿਆ ਤੁਰ ਅੰਦਰ ਜਿਹੜਾ ਚੱਲਦਾ ਸੀ ਉਹ ਵੀ ਨਾ ਰਿਹਾ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਤਰਸ ਕਰੀ ਤੂੰ ਘਰ ਦੇ ਤੂੰ ਪਰਿਵਾਰ ਦੇ ਤੂੰ ਸਮਾਧੀ ਦੇ ਤੂੰ ਰਾਜ ਭਾਗ ਤਖ ਦੇ ਪਰ ਆਹ ਤਿੰਨ ਭਾਣੇ ਨਾ ਮੇਰੇ ਨਾਲ ਵਾਪਰ ਜਾਣ ਕਿ ਤੇ ਇਹਨਾਂ ਨੂੰ ਦੇਖ ਕੇ ਮੈਂ ਭੁੱਲ ਨਾ ਜਾਵਾਂ ਮੈਂ ਵਿਸਮ ਨਾ ਜਾਵਾਂ ਕਿਤੇ ਮੇਰੇ ਚਿੱਤ ਵਿੱਚ ਦੁਬਾਰਾ ਕਿਤੇ ਤੇਰਾ ਨਾਮ ਨਾ ਆਵੇ ਮੈਨੂੰ ਇਹ ਖਤਰਾ ਲੱਗ ਰਿਹਾ ਕਿ ਨੰਨ ਹੋ ਕੁੱਝ ਫਿਰ ਅਰਥ ਕਹਿੰਦੀ ਸਭ ਤੋਂ ਪਹਿਲਾਂ ਭੁੱਲਦਾ ਹੈ ਤੇ ਭੁੱਲਣ ਦੀ ਦੇਰ ਹੁੰਦੀ ਹੈ ਮੈਂ ਇੱਕ ਦਿਨ ਅਰਜ਼ ਕੀਤੀ ਸੀ ਇਹ ਤਾਂ ਇਹਨਾਂ ਇਹ ਵੀ ਜੀ ਮਾਨ ਇਹ ਸੱਚੀ ਮੱਚੀ ਇਹ ਸ਼ਾਲਾ ਮਾਰਦਾ ਬਈ ਤੇ ਭੱਜਨ ਦੀ ਕਰਦਾ ਇਹ ਜਿਵੇਂ ਨਿਆਣਾ ਨੇ ਨਾ ਟਿੱਕੇ ਬੈੰਦਾ ਇਹ ਵੀ ਕੋਈ ਨਹੀਂ ਟਿੱਕੇ ਬੈੰਦਾ ਭੱਜਦਾ ਪਰ ਮੇਰੀ ਬੇਨਤੀ ਇਹ ਜਿਹਦੇ ਚਿੱਤ ਚੋਂ ਨਾ ਨਿਕਲੇ ਯਾਦ ਰੱਖਿਓ ਉਹਦੇ ਸ਼ਾਰੀਆਂ ਬਖਸ਼ਾਂ ਵਰਤੀਆਂ ਚਿੱਤ ਕੀ ਚੀਜ਼ ਹੈ ਇਹ ਸਾਰੇ ਵਿਸ਼ੇ ਮੈਂ ਇੱਕ ਵਾਰ ਕਿਹਾ ਸੀ ਜੀ ਦਿਲ ਕਰਦਾ ਕਿ ਜਰੂਰ ਸੰਗਤ ਨਾਲ ਜਿੰਨੇ ਕੋ ਸਮਝੇ ਸਾਂਝੇ ਕਰਨ ਪਰ ਕਈ ਵਾਰੀ ਕਹਿੰਦੇ ਆ ਕੀ ਫੋਕੀਆਂ ਜੀਆਂ ਗੱਲਾਂ ਕਰ ਦਿੱਤੀਆਂ ਚਿੱਤ ਕੀ ਹੈ ਚਿੱਤ ਦਾ ਥੋੜਾ ਜਿਹਾ ਰਿਸ਼ਤਾ ਮਨ ਨਾਲ ਹੈ ਚਲੋ ਇਹਨੂੰ ਇਹ ਕਈ ਵਿਦਵਾਨ ਕੋਲ ਸਬਕੌਂਸ਼ੀਅਸ ਮਾਈਂਡ ਨੂੰ ਅ ਵੈਗਰੂ ਜੀ ਕੌਂਸ਼ੀਅਸ ਸਬਕੌਂਸ਼ੀਅਸ ਅਨਕੌਂਸ਼ੀਅਸ ਸੁਪਰਕੌਂਸ਼ੀਅਸ ਕਿਹਸ ਤਰੀ ਇਹ ਸੀਮਨੋਪਰਾਇਟ ਕਹਿੰਦਾ ਨਾ ਪਰ ਅਸੀਂ ਸਿੱਧੇ ਜੇ ਪੰਜਾਬੀ ਸ਼ਬਦ ਵਰਤਨੇ ਸਚੇਤ ਮਨ ਅਚੇਤ ਮਨ ਅਵਚੇਤ ਮਨ ਇਹ ਸ਼ਬਦ ਵਰਤਨੇ ਭਾਈ ਸਾਹਿਬ ਗੁਰੂ ਵੀਰ ਸਿੰਘ ਉਹਨਾਂ ਨੇ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਚੋਂ ਦਾ ਤਲ ਹੀਲ ਹਿਰਦੇ ਦਾ ਤਲ ਜਿੱਥੇ ਚਿੱਤ ਵਿੱਚ ਨਾਮ ਚਲਾ ਜਾਏ ਨਾ ਜੀ ਮੈਂ ਮਨ ਦੀ ਗੱਲ ਛੱਡੂ ਜਿਹੜਾ ਬਿਲਕੁਲ ਚਿੱਤ ਵਿੱਚ ਚਲਾ ਜਾਏ ਸਬ ਕੌਂਸ਼ੀਅਸ ਮਾਈਂਡ ਨੂੰ ਇਹੀ ਕਹਿੰਦੇ ਨੇ ਨਾ ਕਿ ਇਹ ਮਨ ਜਿਹੜਾ ਹੈ ਸਾਰਾ ਦਿਨ ਦੇਖਦਾ ਤੇ ਇਹ ਵੀ ਇੱਕ ਰੱਬ ਦੀ ਬਾਤ ਕੋ ਭੁੱਲਣ ਦੀ ਯਾਦ ਰੱਖਿਓ ਨਾਮ ਭੁੱਲਣਾ ਨਹੀਂ ਜੇ ਬੰਦੇ ਨੂੰ ਨਾਂ ਭੁੱਲਦਾ ਹੋਵੇ ਤੇ ਬੰਦਾ ਕਮਲਾ ਹੋ ਜਾਏ ਪਿਛਲੀਆਂ ਬੀਤੀਆਂ ਘਟਨਾਵਾਂ ਜਦੋਂ ਕੌਣੇ ਤਜਰਬੇ ਮੌਤ ਘਰ ਦਾ ਦੁਖਾਂਤ ਕਰਦਾ અપમાન ਜੇ ਹਰ ਵਤ ਚਿੰਤਨ ਚ ਰਹੇ ਬੰਦਾ ਸੱਚੀ ਮੁੱਚੀ ਸ਼ਦਾਈ ਹੋ ਜਾਏ ਰੱਬ ਦਾ ਸ਼ੁਕਰ ਕਰੋ ਨਹੀਂ ਭੁੱਲਣ ਦੀ ਤਾਕਤ ਦਿੱਤੀ ਏ ਤੁਸੀਂ ਇੱਕ ਦਿਨ ਤੋਂ ਵੱਧ ਗੱਲਾਂ ਚੇਤੇ ਨਹੀਂ ਰੱਖ ਸਕਦੇ ਉੰਜ ਵੈਸੇ ਇਹਨੂੰ ਧਿਆਨ ਨਾਲ ਸੁਣਿਓ ਜੇ ਚੇਤਾ ਪਿੱਛਾ ਨੂੰ ਜੱਲ ਲਜਾਣ ਲੱਗੀ ਹੈ ਨਾ ਇੱਕ ਇੱਕ ਦਿਨ ਚੇਤੇ ਕਰੋ ਤੇ ਕਈ ਵਾਰੀ ਬੰਦਾ ਆਪਣੇ ਪਾਪਾਂ ਨੂੰ ਚੇਤੇ ਕਰ ਕਰਕੇ ਸ਼ਦਾਈ ਹੋ ਜਾਂਦਾ ਕਿਉਂਕਿ ਚੇਤੇ ਵਿੱਚ ਮੰਦਾਪਨ ਵੀ ਆਉਂਦਾ ਹੈ ਇਥੋਂ ਤੱਕ ਕਿ ਆ ਜਾਂਦਾ ਵੀ ਜਿਹੜੇ ਬੰਦੇ ਮੈਡੀਟੇਸ਼ਨ ਚ ਪਿਸਾ ਨੂੰ ਜਾਂਦੇ ਆ ਕਈ ਵਾਰੀ ਉਹਨਾਂ ਨੂੰ ਮਾਂ ਦੇ ਉਦਰ ਚੋਂ ਦੁਬਾਰਾ ਫਿਰ ਨਿਕਲਣਾ ਪੈਂਦਾ ਹੈ ਕਿਉਂਕਿ ਬਹਿਕ ਜਾ ਰਹੇ ਨਾ ਉਹ ਕਮਲੇ ਹੋ ਜਾਣਗੇ ਉਹ ਉਸ ਪਾਸੇ ਕਦੀ ਨਹੀਂ ਤੁਰਦਾ ਇਸੇ ਕਰਕੇ ਗੁਰੂ ਕਹਿੰਦਾ ਤੂੰ ਅਗਾਹ ਕੋ ਤਰਾੰਗ ਤੈਨੂੰ ਜਨਮ ਮਿਲਿਆ ਹੁਣ ਅਗਾਹ ਨੂੰ ਚੱਲ ਜਿਹੜਾ ਸਬ ਕੌਂਸ਼ੀਅਸ ਮਾਈਂਡ ਕਹੇ ਅਚੇਤਮਨ ਕਹੇ ਇਹਦੇ ਚ ਬਹੁਤ ਕੁਝ ਭਰਿਆ ਪਿਆ ਆ ਸਟੋਰ ਭਰਿਆ ਪਿਆ ਜੀ ਤੇ ਮੈਂ ਇੱਕ ਦਿਨ ਕਿਹਾ ਸੀ ਇਥੇ 2 ਸਾਲ ਪਹਿਲਾਂ ਕਥਾ ਕਰਦਿਆਂ ਕਿਹਾ ਸੀ ਕਿ ਗੁਰਮਖੋ ਕਈ ਵਾਰੀ ਕੀ ਹੁੰਦਾ ਅਸੀਂ ਕਿਸੇ ਬੰਦੇ ਦਾ ਨਾਂ ਚੇਤੇ ਕਰਨੇ ਤੇ ਕੰਨ ਮਲਣ ਲੱਗ ਪੈਂਦਾ ਬੰਦਾ ਜਾਂ ਹੱਥ ਮਾਰਦਾ ਉਹ ਮੇਰੇ ਮੂੰਹ ਚ ਘੁੰਮਦਾ ਪਿਆ ਆ ਨਹੀਂ ਚੇਤੇ ਨਹੀਂ ਆ ਰਿਹਾ ਕਹਿੰਦਾ ਚਲੋ ਛੱਡੋ ਆਪੀ ਚੇਤੇ ਆ ਜਾਏਗਾ ਯਾਦ ਰੱਖਿਓ ਕੌਂਸ਼ੀਅਸ ਜੇ ਨਹੀਂ ਖੈਗਾ ਉਹਨੇ ਸਭ ਕੌਂਸ਼ੀਅਸ ਨੂੰ ਫਾਈਲ ਭੇਜ ਦਿੱਤੀ ਵੀ ਆਹ ਬੰਦਾ ਸੀ ਮੈਂ ਤੇਰੇ ਸਟੋਰ ਚ ਰੱਖਿਆ ਤੇ ਦਸਾਂ ਕਿ ਮਿੰਟਾਂ ਬਾਅਦ ਕਹਿੰਦੇ ਉਹ ਮੈਨੂੰ ਚੇਤੇ ਆ ਗਿਆ ਉਹਦਾ ਨਾਂ ਇਹ ਸੀ ਐਵੇਂ ਨਹੀਂ ਚੇਤੇ ਆ ਗਿਆ ਸਭ ਕੌਂਸ਼ੀਅਸ ਮਾਈਂਡ ਵਿੱਚ ਪਿਆ ਹੋਇਆ ਸੀ ਉਹਨੇ ਦੱਸ ਦਿੱਤਾ ਹੁਣ ਜੋ ਕੁਝ ਆਪਾਂ ਗੁਰਬਾਣੀ ਦਾਸ एस कॉन्शियस ਵਿੱਚ ਕੌਨਸ਼ੀਅਸ ਮਾਈਂਡ ਜੋ ਸੋਨਾ ਆ ਕਿ ਸਬ ਕੌਨਸ਼ੀਅਸ ਜਾਏਗਾ ਪਰ ਯਾਦ ਰੱਖਿਓ ਚੇਤੇ ਵਿੱਚ ਗਿਆ ਹੋਇਆ ਨਾਮ ਉਹ ਇੰਨੀ ਬਖਸ਼ਿਸ਼ ਕਰਦਾ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਚੇਤਾ ਟਾਲ ਕੇ ਰੱਖ ਦਿੰਦਾ ਚਿੱਤ ਦੇ ਨਾਮ ਚਲਾ ਦੇ ਚੇਤਨਾ ਆਵੈ ਨਾ ਮਾਨੀ ਤੀਜਾ ਸ਼ਬਦ ਵਰਤੇ ਕੱਲ ਤੇ ਭੁੱਲਿਆ ਵਿਸਰਾ ਫਿਰ ਵੀ ਗੱਲ ਬਣ ਜਾਏ ਜੇ ਚਿੱਤ ਵਿੱਚੋਂ ਨਿਕਲ ਗਿਆ ਫਿਰ ਕਾਹਲੀ ਗਈ ਫਿਰ ਨਹੀਂ ਅਜਾਮਲ ਦੇ ਚਿੱਤ ਚੋਂ ਨਹੀਂ ਚ ਨਿਕਲਿਆ ਯਾਦ ਰੱਖਿਓ ਹੋਰ ਤਰ੍ਹਾਂ ਦਾ ਲੱਗੇਗਾ ਅਸੀਂ ਸਾਰੇ ਪੜ੍ਹਨੇ ਆਂ ਜੀ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਦੁਆਰੇ ਜਾ ਕੇ ਨਾਂ ਪੁੱਤਰ ਦਾ ਰੱਖਿਆ ਜਾ ਮੰਨ ਲੈ। ਗੁਰੂ ਨੇ ਕਿਹਾ ਨਾਰਾਇਣ ਰੱਖ। ਹੁਣ ਇਹ ਇਹ ਜੀ ਦੇਖੋ ਨਾਮ ਦੀ ਸ਼ਕਤੀ ਨੂੰ ਸਮਝੋ ਐਵੇਂ ਖੰਡਨ ਨਾ ਕਰੀਏ। ਪੁੱਤਰ ਖੇਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੁੱਤਰ ਨੂੰ ਆਵਾਜ਼ਾਂ ਮਾਰਦਾ। ਅਖੀਰਲੀ ਸੰਤਾਨ ਨਾਰਾਇਣ ਹੈ। ਉਹ ਨਾਰਾਇਣ ਨਾਰਾਇਣ ਆਵਾਜ਼ਾਂ ਮਾਰ ਰਿਹਾ ਕਿਉਂ? ਕਿਉਂਕਿ ਗੁਰੂ ਨੂੰ ਪਤਾ ਸੀ ਕਿ ਜਿਸ ਸ਼ਬਦ ਦਾ ਮੈਂ ਅਭਿਆਸ ਕਰਾਇਆ ਉਹ ਨਾਰਾਇਣ ਹੈ। ਇਹਦੇ ਚਿੱਤ ਵਿੱਚ ਪਿਆ ਹੈ ਪਰ ਉੱਤੇ ਭੁੱਲ ਗਿਆ ਹੈ ਉੱਤੇ ਵਿਸਰ ਗਿਆ ਹੈ ਤੈਨੂੰ ਵਾਸਨਾ ਨੇ ਧੱਕਿਆ ਉਹਨਾਂ ਕਹਿੰਦੇ ਕੰਮ ਕਰ ਮਰਨ ਵੇਲੇ ਸੁਰਤ ਇੱਕੋ ਦਮ ਜੇ ਟਿਕੇਗੀ ਨਾਰਾਇਣ ਆਵਾਜ਼ ਮਾਰਿਓ ਪੁੱਤਰ ਨੂੰ ਆਵਾਜ਼ ਮਾਰਦਾ ਨਾਰਾਇਣ ਨਾਰਾਇਣ ਮੈਨੂੰ ਬਚਾ ਪੁੱਤਰ ਨਾਰਾਇਣ ਇੱਕ ਪਾਸੇ ਰਹਿ ਗਿਆ ਚਿੱਤ ਵਾਲਾ ਨਾਰਾਇਣ ਬਾਹਰ ਆ ਗਿਆ ਉਹ ਸ਼ਬਦ ਸੀ ਜੀ ਮਹਾਰਾਜ ਕਹਿੰਦੇ ਚਿੱਤ ਚੋਂ ਨਾ ਵਿਸਰੇ ਇਹ ਤਿੰਨ ਸਟੈਪ ਨੇ ਪਹਿਲਾ ਭੁੱਲਦਾ ਹੈ ਫਿਰ ਵਿਸਮਰਨ ਹੁੰਦਾ ਹੈ ਫਿਰ ਚਿੱਤ ਵਿੱਚੋਂ ਨਿਕਲ ਜਾਂਦਾ ਹੈ ਫਿਰ ਬੰਦੇ ਦੀ ਪੂਰੀ ਬਾਡੀ ਤੇ ਵਾਸਨਾ ਜਿਵੇਂ ਕੈਂਸਰ ਦੇ ਸੈੱਲ ਕਬਜ਼ਾ ਹੋ ਜਾਂਦੇ ਨਾ ਸੱਚੀ ਮੱਚੀ ਪੂਰੀ ਬੋਡੀ ਨੂੰ ਮਨ ਨੂੰ ਚਿੱਤ ਨੂੰ ਵਾਸਨਾ ਫਿਰ ਘੇਰ ਲੈਂਦੀ ਹੈ ਪਰ ਜਿਹਨੂੰ ਚੇਤੇ ਆ ਜਾ ਚਿੱਤ ਚੋਂ ਨਿਕਲੇ ਗੁਰੂਨਖੋ ਕਈ ਵਾਰੀ ਗੁਰਦੁਆਰੇ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ ਪਰ ਤੁਸੀਂ ਕੰਮ ਤੇ ਬੈਠੇ ਜਦੋਂ ਗੁਰਦੁਆਰਾ ਚੇਤੇ ਕਰਦੇ ਹੋ ਹਾਜ਼ਰੀ ਉਦੋਂ ਵੀ ਲੱਗ ਜਾਂਦੀ ਹੈ ਚਿੱਤ 'ਚ ਤਾਕਤ ਹੈ ਜੀ ਪਰ ਇਹ ਇਹ ਤਜਰਬਾ ਨਹੀਂ ਰੋਜ਼ ਕਰਨਾ ਮੇਰੀ ਬੇਨਤੀ ਹੈ ਇਹ ਹਾਂ ਹੋ ਜਾਂਦਾ ਹੈ ਗੁਰੂ ਸਾਹਿਬ ਦੇ ਵੇਲੇ ਹੋਇਆ ਆਨੰਦਪੁਰ ਸਾਹਿਬ ਹੋਇਆ ਤੁਹਾਨੂੰ ਸਭ ਨੂੰ ਪਤਾ ਹੈ ਕੇ ਨਾਲ ਦੇ ਪਿੰਡ 'ਚ ਸਾੰਗ ਸੀ ਜੀ ਤਮਾਸ਼ਾ ਕਹਿੰਦੇ ਨੇ ਨਾਟਕ ਕਹਿੰਦੇ ਨੇ ਪਰ ਉਦੋਂ ਆਹ ਸਾੰਗ ਨਹੀਂ ਸਨ ਅਜੇ ਵੀ ਤੁਸੀਂ ਦੇਖਿਓ ਹਰੀਸ਼ ਚੰਦਰ ਦੇ ਪ੍ਰਹਿਲਾਦ ਦੇ ਤਰੂ ਦੇ ਜਿਵੇਂ ਪਾਤਰ ਬਣ ਕੇ ਕਰਦੇ ਸਨ ਜੀ ਜਿਵੇਂ ਰਾਸ ਪਾਉਂਦੇ ਸਨ ਤੇ ਵੇਲਾ ਸੀ ਅਮਨ ਆਮਨ ਦਾ ਸਿੱਖ ਅਨੰਦਗੜ੍ਹ ਦੇ ਕਿਲੇ ਅੱਗੇ ਖਲੋਤੇ ਅੱਧੇ ਕਹਿੰਦੇ ਚਲੋ ਦਰਵਾਜ਼ਾ ਤਾਂ ਅਮਰਤ ਵੇਲੇ ਖੁੱਲ੍ਹਣਾ ਚਲੋ ਦੇਖ ਕੇ ਆਈਏ ਤਮਾਸ਼ਾ ਅੱਧੇ ਕਹਿੰਦੇ ਮਹਾਰਾਜ ਉੱਠ ਪਏ ਫਿਰ ਇੱਥੇ ਜੀ ਅੱਧੇ ਚੱਲ ਪਏ ਅੱਧੇ ਖਲੋਤੇ ਰਹੇ ਸ਼ਰਧਾਲੂ ਸਿੱਖ ਵੀ ਅਸੀਂ ਮਹਾਰਾਜ ਦੀ ਸੇਵਾ ਦੇ ਖਲੋਤੇ ਸਵੇਰੇ ਮਹਾਰਾਜ ਦਾ ਦਰਬਾਰ ਸ ਜਦੋਂ ਸੱਦ ਲੈ ਜਿਹੜੇ ਗੈਰ ਹਾਜ਼ਰ ਸਨ ਉਹਨਾਂ ਦੇ ਮਨ 'ਚ ਆ ਗਿਆ ਸ਼ਮਤ ਆ ਗਈ ਸ਼ਮਤ ਸ਼ਬਦ ਬੜਾ ਪੁਰਾਣਾ ਹੈ ਜੀ ਮੁਸੀਬਤ ਆ ਗਈ ਹੁਣ ਕੀ ਬਣੇਗਾ ਤੇ ਜਿਹੜੇ ਹਾਜ਼ਰ ਸਨ ਉਹ ਖੁਸ਼ ਨੇ ਅੱਜ ਸਾਨੂੰ ਸਰੋਪੇ ਮਿਲਣਗੇ ਤੇ ਦਿੱਤੇ ਘਲੋਤੇ ਸ ਮਹਾਰਾਜ ਕਹਿੰਦੇ ਜਿਹੜੇ ਗੈਰ ਹਾਜ਼ਰ ਸਨ ਪਹਿਲਾਂ ਉਹ ਆਓ ਉਹ ਕੰਬ ਦੇ ਕੋਲ ਹੈ ਮਹਾਰਾਜ ਕਹਾਂ ਸ਼ਾਬਾਸ਼ ਤੇ ਜਿਹੜੇ ਹਾਜ਼ਰ ਸਨ ਉਹ ਕਹਿੰਦੇ ਇਹ ਕੀ ਗੱਲ ਹੋ ਗਈ ਕਿਤੇ ਭੁਲੇਖਾ ਤੇ ਨਾ ਕਿ ਹਾਜ਼ਰ ਅਸੀਂ ਸਾਂ ਮਹਾਰਾਜ ਆਸ ਕੇ ਕਹਿੰਦੇ ਫੁਰਨੇ ਮਤ ਬਣਾਓ ਅੱਜ ਰਾਤ ਹਾਜ਼ਰ ਗੈਰ ਹਾਜ਼ਰ ਸੀ ਗੈਰ ਹਾਜ਼ਰ ਹਾਜ਼ਰ ਸੀ ਸਤਗੁਰੂ ਸਮਝੇ ਨਹੀਂ ਹਜ਼ੂਰ ਕਹਿੰਦੇ ਆ ਤੁਸੀਂ ਕਿਲੇ ਅੱਗੇ ਖਲੋਤੇ ਪਰ ਆਪਣੇ ਚਿੱਤ ਨੂੰ ਪੁੱਛੋ ਤਲਹੀਅਲ ਨੂੰ ਪੁੱਛੋ ਤੁਸੀਂ ਬਾਡੀ ਕਰਕੇ ਕਿਲੇ ਅੱਗੇ ਖਲੋਤੇ ਸੀ ਪਰ ਚਿੱਤ ਕਰਕੇ ਕਹਿੰਦੀ ਸੀ ਤਮਾਸ਼ਾ ਕਿੱਦਾਂ ਸੋਹਣਾ ਚੱਲਦਾ ਹੋਣਾ ਇਹ ਵਿਚਾਰੇ ਅੱਖਾਂ ਨਾਲ ਤਮਾਸ਼ਾ ਵੇਂਦੇ ਸਨ ਇਹਨੂੰ ਪੁੱਛੋ ਕੀ ਦੇਖਿਆ ਕਹਿੰਦੇ ਮਹਾਰਾਜ ਪੁਚੇਤਾ ਹੀ ਕੋਈ ਨਹੀਂ ਰਿਹਾ ਤਾਂ ਧਿਆਨ ਹੀ ਤੁਹਾਡੇ ਬਿਸਤਰੇ 'ਵਾਲ ਸੀ ਮਹਾਰਾਜ ਉੱਠ ਬੈਠ ਬਣੇਗਾ ਕੀ ਮਹਾਰਾਜ ਕਹਿੰਦੇ ਹੁਣ ਦੇਖੋ ਕਿਹਦੀ ਹਾਜ਼ਰੀ ਲੱਗੀ ਹਾਜ਼ਰ ਗੈਰ ਹਾਜ਼ਰ ਹੋ ਗਏ ਗੁਰਮਖੋ ਕਈ ਐਸੇ ਗੁਰਮਖ ਪਿਆਰੇ ਆ ਜਿਹੜੇ ਟੈਕਸੀਆਂ ਗੱਡੀਆਂ ਟਰੱਕ ਚਲਾਉਂਦੇ ਵੀ ਗੁਰਦੁਆਰੇ ਦੀ ਖਾਸਰੀ ਭ ਮੈਂ ਆਪਣੀ ਗੱਲ ਕਰਾਂਗਾ ਸਾਡੇ ਵਰਗੇ ਸਤੇ ਹੀ ਕਿ ਬੈਠੇ ਵੀ ਬਾਜ਼ਾਰ ਬਣਾਈ ਬੈਠੇ ਚਿੱਤ ਵਿੱਚ ਨਾ ਨੀ ਵਿਸਰੇ ਚਿੱਤ ਵੀ ਜਾਂਦਾ ਜੇ ਭੁੱਲੇ ਨਾ ਜੇ ਵਿਸਰੇ ਨਾ ਫਿਰ ਬੇਨਤੀ ਸੁਣੀ ਜਦੋਂ ਚਿੱਤ ਵੀ ਚਲਾ ਜਾਏਗਾ ਉਦੋਂ ਚਿੱਤ ਵਿੱਚ ਗਿਆ ਹੋਇਆ ਨਾਮ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਆਸਾਨ ਬਣਾ ਦੇਗਾ ਪਰ ਵਿਸਰ ਜਾ ਫਿਰ ਨਹੀਂ ਇੱਕ ਬਚਨ ਹੈ ਜਿਸ ਤੂੰ ਆਵੇਂ ਚਿੱਤ ਤਿਸ ਨੂੰ ਸਦਾ ਸੁਖ ਚੇਤਨਾ ਆਵੇ ਨਾ ਵੈਗਰੂ ਪਹਿਲਾ ਭੁੱਲਾਂਗਾ ਫਿਰ ਵਿਸਰਾਂਗਾ ਫਿਰ ਚਿੱਤ ਚੋਂ ਨਿਕਲ ਜਾਣਾ ਜਿਸ ਤੂੰ ਆਵੇਂ ਚਿੱਤ ਤਿਸ ਨੂੰ ਸਦਾ ਸੁਖ ਜਿਸ ਤੂੰ ਆਵੇਂ ਚਿੱਤ ਤਿਸ ਜਮ ਨਾਹੀਂ ਦੁਖ ਜਿਸ ਤੂੰ ਆਵੇਂ ਚਿੱਤ ਤਿਸ ਕੇ ਕਾੜਿਆ ਉਹਨੂੰ ਕਾਦਾ ਚੋਰਾ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ ਜਿਸ ਤੂੰ ਆਵੇਂ ਚਿੱਤ ਸੋ ਪਰਵਾਣ ਜਨ ਜਿਸ ਤੂੰ ਆਵੇਂ ਚਿੱਤ ਬਹੁਤਾਂ ਸਿਸ ਧਨ ਜਿਸ ਤੂੰ ਆਵੇਂ ਚਿੱਤ ਸੋ ਵੱਡ ਪਰਵਾਰਿਆ ਜਿਸ ਤੂੰ ਆਵੇਂ ਚਿੱਤ ਤិន ਕੋਲ ਉਧਾਰਿਆ ਇੱਕ ਸ਼ਬਦ ਅਸੀਂ ਪੜ ਲਈਏ ਹੋਰ ਚਿੱਤ 'ਚ ਸਾਰੀ ਕਹਾਣੀ ਹੈ ਮੈਂ ਤਾਂ ਅੱਜ ਇਹ ਲੈ ਲਿਆ ਜੀ ਕਿਉਂਕਿ ਚਾਰ ਪਦੇ ਚੱਲਨੇ ਆ ਮੈਂ ਕੱਲ ਨੂੰ ਵੀ ਮੋਤੀ ਦਾ ਮੰਦਿਰ ਉਸਰੇ ਸੀ ਕਰਾਂਗੇ ਜੀ ਪਦਿਆਂ ਦੇ ਅਰਥ ਸਾਰੀ ਗੱਲ ਸਿਰਫ ਇਹ ਸਮਝਣ ਵਾਲੀ ਏ ਘਰ ਵੇਖ ਕੇ ਕਿਤੇ ਪਹਿਲਾ ਭੁੱਲ ਨਾ ਜਾਈਂ ਵਿਸਰ ਨਾ ਜਾਈਂ ਚਿੱਤ ਵਿੱਚੋਂ ਨਾ ਨਿਕਲ ਜਾਈਂ ਪਰ ਜਿਸ ਚਿੱਤ ਵਿੱਚ ਆ ਜਾਏ ਉਹਨੂੰ ਮਹਾਰਾਜ ਕਹਿੰਦੇ ਆ ਚਾਰ ਚਫੇਰੇ ਦੁਸ਼ਮਨਾ ਨਿਕਹਿ ਰਿਆ ਫਿਜ਼ੀਕਲ ਤੌਰ ਤੇ ਹੁਣ ਮਰਿਆ ਹੁਣ ਮਰਿਆ ਰਿਸ਼ਤੇਦਾਰ ਵੀ ਸਾਥ ਛੱਡ ਗਏ ਤੇ ਇੱਕ ਪੱਕੀ ਗੱਲ ਸੱਚ ਜੇ ਦੁਨੀਆ ਦੀ ਪਰ ਕਰੀਏ ਕਿ 7 ਵਜਨ ਤੋਂ ਬਿਨਾ ਸਮਝ ਨਹੀਂ ਪੈਂਦੀ ਸੋਖ ਵਿੱਚ ਕਦੀ ਵੀ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੀ ਗਿਣਤੀ ਖੂਨ ਦਾ ਰਿਸ਼ਤਾ ਬਿਲਕੁਲ ਨਾ ਗਿਣਿਓ ਦੁੱਖ ਇੱਕ ਰਬ ਐਸੀ ਕਸਵੱਟੀ ਦਿੰਦਾ ਜਿੱਤੇ ਸਾਰੇ ਕੱਚੇ ਪਿੱਲੇ ਝੜ ਜਾਂਦੇ ਆ ਕੋਈ ਟਮਾ ਟਮਾ ਖਲੋਂਦਾ ਮਾਰੇ ਨਿਖਿਆ ਰਿਸ਼ਤੇਦਾਰ ਛੱਡ ਜਾਣਗੇ ਪੁੱਤਰ ਧੀਆਂ ਛੱਡ ਜਾਣਗੇ ਹਰ ਆਸਰਾ ਮੁੱਕ ਜਾਏਗਾ ਪਰ ਚਿੱਤ ਵਿੱਚੋਂ ਜੇ ਵੈਗੁਰੂ ਨਾ ਨਾ ਵਿਸਰਿਆ ਇਹ ਸਾਰੇ ਭੱਜਣ ਦੇ ਤੈਨੂੰ ਤੱਤੀ ਵਾਹ ਨਹੀਂ ਲੱਗਣ ਦੇ ਆਗਾ ਇਹ ਚਿੱਤ ਦੀ ਬਖਸ਼ਿਸ਼ ਹੈ ਨਾ ਜਾਂ ਕੋ ਮੁਸ਼ਕਲ ਅਤ ਬਣੇ ਤੇ ਮੈਂ ਇੱਕ ਵਾਰੀ ਇੱਥੇ ਕਥਾ ਕਰ ਦਿਆ ਕਿ ਚਾਰੇ ਸ਼ਬਦ ਚਿੱਤ ਤੇ ਨੇ ਜੀ ਮਤ ਦੇਖ ਪੂਲਾ ਵਿਸਰਤ ਇਹਦਾ ਚੇਤਨਾ ਆਵੇ ਨਾ ਇਹਦੇ ਅਰਥਾਂ ਦੀ ਜ਼ਿਆਦਾ ਲੋੜ ਨਹੀਂ ਸੋਕੇ ਨਹੀਂ ਜੀ ਜਾਂ ਕੋ ਮੁਸ਼ਕਲ ਅਤ ਬਣੇ ਅਤ ਦਾ ਅਰਥ ਜਦੋਂ ਸਾਰੇ ਕਹਦੇ ਨਾ ਨਾ ਹੋਣ ਗਈ ਗੱਲ ਕੋਈ ਕੋਈ ਜਵਾਬ ਨਹੀਂ ਕੋਈ ਸਾਥ ਨਹੀਂ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ ਲਾਗੂ ਹੋਏ ਦੁਸ਼ਮਨਾ ਸਾਥ ਪੇ ਭਜ ਖਲੇ ਲਾਗੂ ਦੁਸ਼ਮਨ ਹੋਏ ਸਾਥ ਵੀ ਛੱਡ ਗਏ ਸਭ ਭੱਜੋ ਅਸਰਾ ਚੁੱਕੇ ਸਭ ਅਸਰਾਓ ਪਰ ਬਾਬਾ ਜੀ ਕਹਿੰਦੇ ਬਸ ਵੇਖੀ ਚਿੱਤ ਚੋਂ ਨਾ ਨਿਕਲਣ ਦੇ ਮਹੱਲ ਚਲੇ ਗਏ ਮੈਂ ਕਿਹਾ ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਅਸੀਂ ਇਹ ਰਾਧਾ ਦੀਵਾਨ ਮਾਛੀਵਾੜੇ ਲਾਣੇ ਆ ਨਾ ਜੀ ਹਰ ਸਾਲ ਉੱਥੋਂ ਦਾ ਆਨੰਦ ਹੀ ਕੁਝ ਵੱਖਰਾ ਮੈਂ ਇੱਕ ਵਾਰੀ ਤੁਹਾਨੂੰ ਕਿਹਾ ਸੀ ਇਹਨੂੰ ਰੁੱਖਾਂ ਦੀ ਪੂਜਾ ਨਾ ਸਮਝਿਓ ਸੱਚ ਇਹ ਵਿੱਚ ਝੰਡ ਥੱਲੇ ਬੈਠ ਕੇ ਇੰਨੀ ਸੁਰਤ ਇਕੱਠੀ ਹੁੰਦੀ ਹੈ ਪੁੱਛੋ ਹੋਜਣਾ ਉੱਥੇ ਔਰਾ ਅੱਜ ਵੀ ਗੁਰੂ ਦਾ ਵਰਤਾ ਹੈ ਉਹ ਚਰਨ ਕਮਲ ਕਿਉਂ ਕਹਿ ਦਿੰਦਾ ਜੀ ਉਹਨੂੰ ਸਾਰੀ ਜਿਹਾ ਮਾਚੀ ਬੜਾ ਚਰਨ ਕਮਲ ਸਹਿਬ ਕਿਉਂਕਿ ਉੱਥੇ ਜਦੋਂ ਦਾਤਾ ਬੈਠਾ ਸੀ ਉਹਦੇ ਚਰਨਾਂ ਵਿੱਚ ਛਾਲੇ ਸਨ ਕੰਡੇ ਸਨ ਲਹੂ ਸੀ ਪਰ ਦੁਸ਼ਮਨਤਾ ਖਿਆਣਾ ਵੀ ਘਰ ਛਡਾ ਦਿੱਤਾ ਪਰ ਜਿੱਥੇ ਕੰਡੇ ਨਾਲ ਖੂਨ ਨਾਲ ਛਾਲਿਆਂ ਨਾਲ ਭਿੱਜੇ ਚਰਨ ਪੈ ਗਏ ਸਿੱਖਾਂ ਨੇ ਉਹਨੂੰ ਚਰਨ ਕਮਲ ਬਣਾ ਕੇ ਮੱਥਾ ਟੇਕਿਆ ਗੁਰਦੁਆਰਾ ਚਰਨ ਕਮਲ ਸਹਿਬ ਲੱਗਿਆ ਉੱਥੇ ਕਈ ਵਾਰੀ ਸੋਚੀਦਾ ਵੀ ਕੋਈ ਪੁੱਤਰ ਕੋਈ ਨਹੀਂ ਪਿਆਰੇ ਤਿੰਨ ਛੇਦ ਹੋ ਗਿਆ ਦੋ ਆ ਰਹੇ ਨੇ ਅਜੇ ਪਰ ਚਿੱਤ ਚ ਨਹੀਂ ਬਖਸ਼ਿਸ਼ ਕਹਿੰਦੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਬਾਰ ਦਾਸਾ ਕੋਈ ਨਹੀਂ ਸਭੋ ਭਜੈ ਆਸਰਾ ਚੁੱਕਾ ਸਭ ਅਸਰਾਓ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਕੋਈ ਸੰਘਾਸਨ ਨਹੀਂ ਕੋਈ ਚੌਰ ਨਹੀਂ ਕੋਈ ਛਤਰ ਨਹੀਂ ਕੋਈ ਗੜਵਾਈ ਨਹੀਂ ਕੋਈ ਸੇਵਾਦਾਰ ਨਹੀਂ ਕੋਈ ਮੰਜਾ ਨਹੀਂ ਕੋਈ ਗਲੀਚਾ ਨਹੀਂ ਟਿੰਡ ਦਾ ਸਰਾਣਾ ਪਰ ਬਾਬਾ ਜੀ ਸਤਿਗੁਰੂ ਕਹਿੰਦੇ ਆ ਨਹੀਂ ਮੇਰੇ ਚਿੱਤ ਚ ਕੁਝ ਹੋਰ ਹੈ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦ ਹੈ ਐਸ਼ ਅਰਸ਼ ਰੱਬ ਨੇ ਮੇਰੇ ਚਿੱਤ ਚ ਇੱਕ ਇਹ ਯਾਦ ਦਿੱਤੀ ਹੈ ਜਿਹੜਾ ਮੈਂ ਕੰਡਿਆਂ ਤੇ ਬੈਠਾ ਵੀ ਸੇਜ ਮੰਨਣਾ ਪਿਆ ਇਹ ਚਿੱਤ ਦੀ ਤਾਕਤ ਹੈ ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਉ ਅਗਲਾ ਪਦ ਵੈਸੇ ਰਾਉ ਦੀਆਂ ਤੁਕਾਂ ਨੇ ਸਾਹਿਬ ਨਤਾਣਿਆਂ ਕਾ ਤਾਣ ਅਗਲਾ ਪਦਾ ਹੈ ਮਹਾਰਾਜ ਦਾ ਹਜ਼ੂਰ ਕਹਿੰਦੇ ਨੇ ਜੇ ਕੋ ਹੋਵੇ ਦੁਬਲਾ ਕਮਜ਼ੋਰ ਹੈ ਨੰਗ ਭੁੱਖ ਕੀ ਪੀਰ ਕਪੜੇ ਪਾਣ ਨੂੰ ਕੋਈ ਨਹੀਂ ਖਾਣ ਨੂੰ ਰੋਟੀ ਕੋਈ ਨਹੀਂ ਨੰਗ ਪੋਕੀ ਪੀਰ ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਧੀਰ ਕੋਈ ਵੀ ਇੱਕ ਪੈਸਾ ਨਹੀਂ ਦਿੰਦਾ ਇਥੋਂ ਤੱਕ ਦੁੱਖ ਵਿੱਚ ਡਿੱਗੇ ਕੋਈ ਬੰਦੇ ਨੂੰ ਧੀਰ ਜੀ ਵੀ ਦੋ ਨਹੀਂ ਦਿੰਦਾ ਵੀ ਕੋਈ ਨਹੀਂ ਦਿਨ ਕੱਟੇ ਜਾਣ ਨਾ ਕੋ ਦੇਵੇ ਧੀਰ ਸਵਾਰਤ ਸੁਭਾਅ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਪਰ ਬਾਬਾ ਜੀ ਕਹਿੰਦੇ ਚਿੱਤ ਨਾ ਬਿਸਰਜਾ ਕਿਤੇ ਚਿੱਤ ਆਵੇ ਉਸ ਪਾਰ ਬ੍ਰਹਮ ਮੈਂ ਇਹ ਕਹਿੰਦਾ ਇਹ ਜਿੰਨੇ ਸ਼ਬਦ ਹੈ ਉਸ ਆ ਜੀ ਖੁੱਲਾ ਔੜਾ ਊੜਾ ਹੈ ਉਸ ਨਹੀਂ ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਚਲ ਹੋਵੇ ਰਾਜ ਤੀਸਰਾ ਪਦ ਹੈ ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੇ ਰੋਗ ਟੈਨਸ਼ਨ ਨੇ ਰੋਗ ਲਾ ਦਿੱਤੇ ਗ੍ਰਸਤ ਕੁਟੰਬ ਪਲੇਟਿਆ ਕਦੇ ਹਰਕ ਕਦੇ ਸੋ ਕਦੀ ਖੁਸ਼ੀਆਂ ਤੇ ਕਦੀ ਗਮੀਆਂ ਦਿਸਨੇ ਕੰਦੇ ਗੌਣ ਕਰੇ ਚੋਂ ਕੁੰਟਕਾ ਚਾਰਚ ਬੇਰੇ ਪਾਇਦਾ ਉਹ ਹੀ ਬੰਦਾ ਸਾਥ ਦੇਜੂ ਉਹ ਹੀ ਦੇਜੂ ਗੌਣ ਕਰੇ ਚੋਂ ਕੁੰਟਕਾ ਘੜੀ ਨਾ ਬੈਸਨ ਸੋਏ ਚਿਤ ਆਵੇ ਉਸ ਪਾਰ ਬ੍ਰਹਮ ਤਨ ਮਨ ਸ਼ੀਤਲ ਹੋਏ ਚੌਥਾ ਪਦ ਹੈ ਕਾਮ ਕ੍ਰੋਧ ਮੁ ਬਸ਼ ਕੀਆ ਕਿਰਪਨ ਲੋਭ ਪਿਆਰ ਚਾਰੇ ਕਿਲਵਿਖ ਉਨ ਅਗ ਕੀਏ ਹੋਵਾ ਅਸੁਰ ਸੰਘਾਰ ਪੋਥੀ ਗੀਤ ਕਬਿਤ ਕਿਛ ਇਹ ਸਾਰੇ ਸਿਮਰਨ ਵਾਲੇ ਰੋਹਾਨੀਅਤ ਵਾਲੇ ਕਬਿਤ ਜੀ ਇਹ ਦਾ ਅਰਥ ਗੀਤ ਦੂਜੇ ਨਹੀਂ ਸਮਝਣਾ ਪੋਥੀ ਗੀਤ ਕਬਿਤ ਕਿਛ ਕਦੇ ਨਾ ਕਰਨ ਧਰਿਆ ਚਿਤ ਆਵੇ ਉਸ ਪਾਰ ਬ੍ਰਹਮ ਤਾ ਨਿਮਖ ਸਿਮਰਤ ਧਰਿਆ ਮੈਂ ਸਿਰਫ ਇੱਕ ਬੇਨਤੀ ਤੁਹਾਨੂੰ ਅੱਜ ਇਹ ਖਾਸ ਕਰਕੇ ਕਰਨੀ ਸੀ ਜਦੋਂ ਦੂਜਾ ਆਉਂਦਾ ਮੰਦਰ ਆ ਗਿਆ ਘਰ ਆ ਗਿਆ ਕਹਿੰਦਾ ਚੰਗਾ ਭਲਾ ਸੀ ਜਦੋਂ ਕੱਚੇ ਕੋਟੇ 'ਚ ਰਹਿੰਦੇ ਸਾਂ ਥੱਲੇ ਚੌਂਕੜਾ ਮਾਰ ਕੇ ਕਿੰਨੇ ਘੰਟੇ ਬਾਣੀ ਪੜਨੀ ਜਿੰਨੇ ਬੈੱਡਰੂਮ ਬਣ ਗਏ ਹੁਣ ਤਾਂ ਨਿਤਨੇ ਵੀ ਚੇਤੀ ਨਹੀਂ ਹੁੰਦਾ ਭੁੱਲ ਗਿਆ ਨਾ ਜੀ ਭੁੱਲਣ ਤੋਂ ਬਾਅਦ ਆਸਤਾ ਆਸਤਾ ਸਿਮਰਨ ਵਿਸਰਨ ਲੱਗ ਪਿਆ ਫਿਰ ਚਿੱਤ ਚੋਂ ਨਿਕਲ ਗਿਆ ਮਹਾਰਜ ਕਹਿੰਦੇ ਨੇ ਪਹਿਲਾ ਸਟੈਪ ਇਹ ਭੁੱਲਣਾ ਸ਼ੁਰੂ ਕਰਨਾ ਹਾਲਾਂਕਿ ਪ੍ਰਾਇਵਾਚੀ ਅਰਥ ਸਾਰੇ ਇੱਕੋ ਹੀ ਕਰਾਂਗੇ ਭੁੱਲ ਜਾਣਾ ਵਿਸਰ ਜਾਣਾ ਚਿੱਤ ਵਿੱਚੋਂ ਨਿਕਲ ਜਾਣਾ ਵੈਗਰੂ ਇੱਕ ਕਿਰਪਾ ਕਰੀ ਮਤ ਦੇਖ ਮਤਾਂ ਇਹਨਾਂ ਨੂੰ ਦੇਖ ਕੇ ਭੂਲਾ ਮੈਂ ਭੁੱਲ ਨਾ ਜਾਵਾਂ ਮੈਂ ਵਿਸਰਨਾ ਜਾਵਾਂ ਕਿਤੇ ਇਹ ਦਿਨ ਆਜਣ ਕਿ ਮੇਰੇ ਚਿੱਤ ਵਿੱਚ ਦੁਬਾਰਾ ਵਸੇ